ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਜੀ ਤੇ ਅਸੀਂ ਵੀ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਹਾਜ਼ਰੀ ਜ਼ਰੂਰ ਲਾਵਾਂਗੇ ਜੀ। ਆਓ ਤੁਸੀਂ ਵੀ ਲਗਾਓ ਜੀ ਤੇ ਜਦੋਂ ਮਨ ਡੋਲੇ ਤੇ ਬਾਬਾ ਦੀਪ ਸਿੰਘ ਜੀ ਨੂੰ ਜ਼ਰੂਰ ਯਾਦ ਕਰੋ ਜੀ। ਵਾਹਿਗੁਰੂ ਜੀ, ਅਗਰ ਸਾਡੀ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਜ਼ਰੂਰ ਕਰਕੇ ਦੱਸਿਓ ਜੀ ਤੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਓ ਬਾਬਾ ਦੀਪ ਸਿੰਘ ਜੀ ਦੇ ਨਾਲ ਚਰਨਾਂ 'ਚ ਜੁੜੀਏ ਜੀ। ਹੱਥ ਸਿਰ ਤੇ ਰੱਖਿਓ ਜੀ, ਜਦੋਂ ਮਨ ਡੋਲੇ, ਜਦੋਂ ਮਨ ਡੋਲੇ। ਹੱਥ ਸਿਰ ਤੇ ਰੱਖਿਓ ਜੀ, ਜਦੋਂ ਮਨ ਡੋਲੇ, ਜਦੋਂ ਮਨ ਡੋਲੇ। ਹੱਥ ਸਿਰ ਤੇ ਰੱਖਿਓ ਜੀ, ਜਦੋਂ ਮਨ ਡੋਲੇ, ਜਦੋਂ ਮਨ ਡੋਲੇ। ਹੱਥ ਸਿਰ ਤੇ ਰੱਖਿਓ ਜੀ, ਜਦੋਂ ਮਨ ਡੋਲੇ, ਜਦੋਂ ਮਨ ਡੋਲੇ। ਬਾਬਾ ਦੀਪ ਸਿੰਘ ਜੀ, ਜਦੋਂ ਮਨ ਡੋਲੇ, ਜਦੋਂ ਮਨ ਡੋਲੇ, ਤੁਸੀਂ ਸਿਰ ਤੇ ਹੱਥ ਰੱਖਿਓ ਜੀ। ਜਦੋਂ ਮੇਰਾ ਮਨ ਡੋਲੇ, ਜਦੋਂ ਮੇਰਾ ਮਨ ਡੋਲੇ, ਹੱਥ ਸਿਰ ਤੇ ਰੱਖਿਓ ਜੀ। ਜਦੋਂ ਮਨ ਡੋਲੇ, ਜਦੋਂ ਮਨ ਡੋਲੇ, ਹੱਥ ਸਿਰ ਤੇ ਰੱਖਿਓ ਜੀ। ਜਦੋਂ ਮਨ ਡੋਲੇ, ਜਦੋਂ ਮਨ ਡੋਲੇ, ਸਿਰ ਤੇ ਰੱਖਿਓ ਜੀ। ਜਦੋਂ ਮਨ ਡੋਲੇ, ਜਦੋਂ ਮਨ ਡੋਲੇ, ਹੱਥ ਸਿਰ ਤੇ ਰੱਖਿਓ ਜੀ। ਓ ਮਨ ਡੋਲੇ, ਜਦੋਂ ਮਨ ਡੋਲੇ, ਹੱਥ ਸਿਰ ਤੇ ਰੱਖਿਓ ਜੀ। ਜਦੋਂ ਮਨ ਡੋਲੇ, ਜਦੋਂ ਮਨ ਡੋਲੇ। ਧੰਨ ਧੰਨ ਗੁਰੂ ਬਾਬਾ ਦੀਪ ਸਿੰਘ ਜੀ, ਜਦੋਂ ਮਨ ਡੋਲੇ, ਜਦੋਂ ਮਨ ਡੋਲੇ, ਹੱਥ ਸਿਰ ਤੇ ਰੱਖਿਓ ਜੀ। ਜਦੋਂ ਮਨ ਡੋਲੇ, ਜਦੋਂ ਮਨ ਡੋਲੇ, ਸਿਰ ਤੇ ਰੱਖਿਓ ਜੀ। ਜਦੋਂ ਮਨ ਡੋਲੇ, ਜਦੋਂ ਮਨ ਡੋਲੇ, ਹੱਥ ਸਿਰ ਤੇ ਰੱਖਿਓ ਜੀ। ਜਦੋਂ ਮਨ ਡੋਲੇ, ਜਦੋਂ ਮਨ ਡੋਲੇ, ਹੱਥ ਸਿਰ ਤੇ ਰੱਖਿਓ ਜੀ। ਜਦੋਂ ਮਨ ਡੋਲੇ, ਜਦੋਂ ਮਨ ਡੋਲੇ।
ਬਾਬਾ ਦੀਪ ਸਿੰਘਜੀ, ਜਦੋਂ ਮਨ ਡੋਲੇ, ਜਦੋਂ ਮਨ ਡੋਲੇ, ਹੱਥ ਸਿਰ ਤੇ ਰਖਿਓ ਜੀ। ਜਦੋਂ ਮਨ ਡੋਲੇ, ਜਦੋਂ ਮਨ ਡੋਲੇ, ਹੱਥ ਸਿਰ ਤੇ ਰਖਿਓ ਜੀ। ਜਦੋਂ ਮਨ ਡੋਲੇ, ਜਦੋਂ ਮਨ ਡੋਲੇ, ਹੱਥ ਸਿਰ ਤੇ ਰਖਿਓ ਜੀ। ਜਦੋਂ ਮਨ ਡੋਲੇ, ਜਦੋਂ ਮਨ ਡੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਹੱਥ ਸਿਰ ਤੇ ਸਭ ਦੇ ਰੱਖਦੇ ਹਨ ਜੀ ਬਾਬਾ ਜੀ, ਸਭ ਦੀਆਂ ਹੀ ਖੁਸ਼ੀਆਂ ਭਰਦੇ ਜੇ ਹਨ। ਬਸ ਸਾਨੂੰ ਆਪਣਾ ਹੀ ਮਨ ਸਾਫ਼ ਰੱਖਣਾ ਚਾਹੀਦਾ ਹੈ ਜੀ। ਤੇ ਬਾਬਾ ਜੀ ਦੀ ਸਾਡੀ ਹਰ ਅਰਦਾਸ ਪੂਰੀ ਕਰਦੇ ਹਨ ਤੇ ਸਾਨੂੰ ਦਿਲੋਂ ਹੀ ਅਰਦਾਸ ਕਰਨੀ ਚਾਹੀਦੀ ਹਨ ਤੇ ਦਿਲੋਂ ਹੀ ਸੇਵਾ ਕਰਨੀ ਚਾਹੀਦੀ ਹਨ। ਇਹ ਨਹੀਂ ਕਿ ਅਸੀਂ ਗੁਰਦੁਆਰੇ ਜਾ ਕੇ ਬਸ ਆਪਣਾ ਟਾਈਮ ਕਹਿਣਾ ਪਾਸ ਕਰਕੇ ਆ ਗਏ ਹਾਂ ਜੀ, ਇੱਦਾਂ ਨਹੀਂ ਚਾਹੀਦਾ ਜੀ। ਵਾਹਿਗੁਰੂ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਜੀ ਤੇ ਸਭ ਦੇ ਵੀਜ਼ੇ ਬਾਹਰਲੇ ਲਾਉਣ ਜੀ। ਵਾਹਿਗੁਰੂ ਚੜ੍ਹਦੀ ਕਲਾ ਚ ਰਹੋ ਜੀ। ਧੰਨ ਧੰਨ ਬਾਬਾ ਦੀਪ ਸਿੰਘਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।